ਜਾਣਾ ਤਾਂ ਲੀਗਲ ਤਰੀਕੇ ਨਾਲ ਜਾਓ। ਜ਼ਰੂਰੀ ਨਹੀਂ ਅਮਰੀਕਾ ਅਮਰੀਕਾ, ਕੈਨੇਡਾ ਕੈਨੇਡਾ ਹੀ ਜਾਣਾ। ਛੋਟੇ ਮੁਲਕ ਬਹੁਤ ਹੈਗੇ, ਉਹਨਾਂ ਮੁਲਕਾਂ ਦੇ ਵਿੱਚ। ਆਪਣੀਆਂ ਸਰਕਾਰਾਂ ਦੀ ਗੱਲ ਕਰ ਲਈਏ, ਜਿਹੜੇ ਬੱਚੇ ਆ ਉਹ ਮਜਬੂਰਨ ਡੌਂਕੀ ਲਾ ਕੇ, ਇੰਨੇ ਪੈਸੇ ਲਾ ਕੇ, ਵਿਆਜ ਤੇ ਪੈਸੇ ਚੱਕ ਕੇ ਵੀ ਉਹ ਬਾਹਰ ਜਾ ਰਹੇ ਆ, ਤਾਂ ਉਹਦਾ ਕੋਈ
ਕਰੋੜ ਦੇ ਨੇੜੇ ਤੇੜੇ ਕਈ ਦੱਸਦੇ ਆ ਵੀ 80-80 ਲੱਖ ਰੁਪਈਆ ਲਾ ਕੇ ਵੀ ਜਦੋਂ ਗਏ ਆ ਤੇ ਵਾਪਸ ਆਉਣਾ ਪੈ ਗਿਆ ਉਹਨਾਂ ਨੂੰ। ਇਸ ਲਈ ਇਹ ਸਰਕਾਰ ਨੂੰ ਚਲੋ ਕੁਛ ਨਾ ਕੁਛ ਤਾਂ ਇਹਨਾਂ ਬਾਰੇ ਸੋਚਣਾ ਚਾਹੀਦਾ, ਫਿਰ ਵੀ ਉਹ ਇਸੇ ਦੇਸ਼ ਦੇ ਉਹ ਨਾਗਰਿਕ ਜਿਹੜੇ ਹੈ।
ਬੇੜਾ ਗਰਕ ਕਰਤਾ। ਮੇਰੇ ਹਿਸਾਬ ਨਾਲ ਜੇ ਲੁਟੇਰੇ ਨਾ ਹੋਣ ਪੰਜਾਬ ਦੇ ਵਿੱਚ ਤੇ ਪੰਜਾਬ ਬਚ ਜੇ। ਪੰਜਾਬ ਸਿਰਫ ਤੇ ਸਿਰਫ ਇਹਨਾਂ ਰਾਜਨੀਤਿਕ ਲੁਟੇਰਿਆਂ ਤੋਂ ਹੀ ਦੁਖੀ ਆ। ਪੰਜਾਬ ਦੇ ਨੌਜਵਾਨਾਂ ਸਰਕਾਰਾਂ ਦੀ ਗੱਲ ਕਰ ਲਈਏ, ਭਾਵੇਂ ਉਹ ਹੁਣ ਵਾਲੀਆਂ ਸਰਕਾਰਾਂ ਦੀ ਗੱਲ ਕਰ ਲਈਏ, ਹੁਣ ਵਾਲੀਆਂ ਸਰਕਾਰਾਂ ਨੇ ਕੀ ਕੀਤਾ? ਉੱਥੇ ਗਏ, ਫੋਟੋ ਕਰਾਈ, ਫੋਟੋ ਕਰਾ ਕੇ ਉਹ ਘਰੋਂ ਘਰੀ ਪਏ।
ਵਿੱਚ ਵੀ ਆ ਬੱਚਿਆਂ ਦੀਆਂ ਬਹੁਤ ਡੈਥ ਹੁੰਦੀਆਂ, ਕੋਈ 25 ਸਾਲ ਦਾ, ਕੋਈ 30 ਸਾਲ ਦਾ। ਉਹ ਕਾਰਨ ਇਹੀ ਆ, ਇਹ ਆਪਣੇ ਸਾਹਮਣੇ ਆ ਗਏ। ਉਹ ਚਲੋ ਆਪਾਂ ਨਹੀਂ ਦੇਖਦੇ ਜਾਂ ਉੱਥੋਂ ਵਾਲੇ ਲੋਕਾਂ ਨੂੰ ਪਤਾ ਉਹ।
ਆਪਦੀ ਪਬਲਿਸਿਟੀ ਹਜੇ ਵੀ ਕਰਨੋਂ ਨਹੀਂ ਹਟਦੇ, ਇੰਨਾ ਉਹਨਾਂ ਦਾ ਨੁਕਸਾਨ ਹੋ ਗਿਆ ਨੌਜਵਾਨਾਂ ਦਾ। ਜਿਹੜੇ ਛਿੱਤਰ ਪਏ ਉਹ ਵੱਖਰੇ, ਜਿਹੜਾ ਇੰਨਾ ਉੱਥੇ ਜੇਲ੍ਹਾਂ ਦੇ ਵਿੱਚ ਰਹੇ ਉਹ ਵੱਖਰੇ, ਤੇ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੂੰ ਨੌਕਰੀ ਨਹੀਂ ਮਿਲੀ ਉਹਦੇ ਕਾਰਨ ਕਰਕੇ ਉੱਥੇ ਗਏ ਉਹ ਵੱਖਰੇ, ਖੱਜਲ ਹੋਏ ਉਹ ਵੱਖਰੇ। ਬਈ ਅਮਰੀਕਾ ਨੇ ਕੋਈ ਧੱਕੇ ਨਾਲ ਜਹਾਜ਼ ਇੱਥੇ ਲਿਆਂਦਾ? ਮਨਜ਼ੂਰੀ ਲਈ, ਮਨਜ਼ੂਰੀ ਤਹਿਤ ਜਹਾਜ਼ ਇੱਥੇ ਆਇਆ। ਹੁਣ ਕੁਝ ਦੇਸ਼ ਤੁਸੀਂ ਵੇਖੋਗੇ, ਕੁਝ ਦੇਸ਼ ਆ ਜਿਹੜੇ ਉਹਨਾਂ ਨੇ ਜਵਾਬ ਹੀ ਦੇਤਾ, ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ ਵਾੜਦੇ। ਹਾਲਾਂਕਿ ਛੋਟੇ ਦੇਸ਼ ਆ, ਇੰਡੀਆ ਤੋਂ ਵੀ ਛੋਟੇ।
ਡਿਪਰੈਸ਼ਨ ਦਾ ਸ਼ਿਕਾਰ ਹੋਣ ਦਾ ਕਾਰਨ ਇਹੀ ਆ। ਹੁਣ ਵੀ ਜਿਹੜੇ ਵਾਪਸ ਆਏ ਆ, ਨਾਰਮਲੀ ਆ, ਛੇਤੀ ਡਿਪਰੈਸ਼ਨ ਚੋਂ ਬੱਚਾ ਬਾਹਰ ਹੀ ਨਹੀਂ ਨਿਕਲੂਗਾ। ਉਹ ਇਹੀ
ਤੋਂ ਤੁਹਾਡਾ ਗਾਂਹ ਉੱਤੇ 50 ਲੱਖ ਰੁਪਈਆ ਤੁਹਾਡੇ ਕੋਲੇ ਹੋਵੇ, ਫੇਰ ਤੁਸੀਂ ਜਾਓ ਬਾਹਰ। ਇਹ ਨਾ ਸੋਚੋ ਵੀ ਜੇ ਤੁਸੀਂ ਮਤਲਬ ਘਰ ਆ, ਘਰ-ਬਾਰ ਆ, ਪਲਾਟ ਆ, ਕੋਈ ਤੁਹਾਡੇ ਕੋਲ ਜ਼ਮੀਨ ਆ, ਉਹ ਸਾਰਾ ਤੁਸੀਂ ਕਰਜ਼ਾ ਚੱਕ ਕੇ ਤੁਸੀਂ ਜਵਾਕ ਨੂੰ ਬਾਹਰ ਭੇਜ ਦਿਓ, ਜਵਾਕ ਦਾ ਬਾਹਰ ਕੰਮ ਨਾ ਮਿਲੇ ਕੋਈ, ਉਹਨੂੰ ਕੰਮ ਨਾ ਮਿਲੇ, ਉਹ ਫੇਰ ਇੱਧਰ ਤੁਹਾਡੇ ਤੇ ਆਸ ਰੱਖੂਗਾ। ਫੇਰ ਤੁਸੀਂ ਕੀ ਕਰੋਗੇ? ਫਿਰ ਤੁਸੀਂ ਰੋਵੋਗੇ, ਫਿਰ ਤੁਸੀਂ ਕਈ ਸਪਰੇਆਂ ਪੀ ਲੈਂਦੇ ਆ, ਫਿਰ ਕਈ ਆਪਦਾ ਨੁਕਸਾਨ ਕਰਦੇ ਆ। ਮਤਲਬ ਇਹ ਗੱਲਾਂ ਫਿਰ ਕਿਉਂ ਕਰਦੇ ਆ ਆਪਾਂ?
ਤਾਂ ਪਿਛਲੇ ਸਮੇਂ ਦੇ ਵਿੱਚ USA ਵੱਲੋਂ 104 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ, ਜਿਨ੍ਹਾਂ ਨੂੰ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਕਈ ਸਵਾਲ ਖੜੇ ਹੋਏ ਸੀ ਕਿ ਉਹਨਾਂ ਦੇ ਹੱਥਕੜੀਆਂ ਲਾਈਆਂ ਗਈਆਂ ਸੀ, ਪੰਜਾਬ ਦਾ ਹੀ ਏਅਰਪੋਰਟ ਕਿਉਂ ਚੁਣਿਆ ਗਿਆ। ਲਗਾਤਾਰ ਇਹ ਚੀਜ਼ ਉੱਪਰ ਜਿੱਥੇ ਰਾਜਨੀਤੀ ਹੋ ਰਹੀ ਹੈ, ਤੇ ਆਪਾਂ ਗੱਲਬਾਤ ਕਰਾਂਗੇ। ਅਸੀਂ ਇਸ ਵਕਤ ਖੜੇ ਹਾਂ ਫਰੀਦਕੋਟ ਦੇ ਵਿੱਚ, ਸਾਡੇ ਨਾਲ ਕਿਸਾਨ ਆਗੂ sharnjeet singh sran ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਸਰਨਜੀਤ ਜੀ, ਇਹ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੋ USA ਵੱਲੋਂ ਲਿਆ ਗਿਆ? ਕਿ ਤੁਸੀਂ ਨੌਜਵਾਨ ਵੀ ਹੋ, ਨੌਜਵਾਨ ਆਗੂ ਆ, ਜੋ ਲਗਾਤਾਰ 104 ਦੇ ਕਰੀਬ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਆਉਣ ਵਾਲੇ ਸਮੇਂ ਵਿੱਚ ਹੋਰ ਵੀ ਕੀਤੇ ਜਾਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਜੇ ਜਾਣਾ ਤਾਂ ਲੀਗਲ ਤਰੀਕੇ ਨਾਲ ਜਾਓ।
ਜ਼ਰੂਰੀ ਨਹੀਂ ਅਮਰੀਕਾ ਅਮਰੀਕਾ, ਕੈਨੇਡਾ ਕੈਨੇਡਾ ਹੀ ਜਾਣਾ। ਛੋਟੇ ਮੁਲਕ ਬਹੁਤ ਹੈਗੇ, ਉਹਨਾਂ ਮੁਲਕਾਂ ਦੇ ਵਿੱਚ ਜਾ ਵੜੋ, ਨਾਲੇ ਪੈਸੇ ਘੱਟ ਲੱਗਦੇ ਆ ਤੇ ਨਾਲੇ ਤੁਹਾਡੀ ਸੇਫਟੀ ਆ, ਲੀਗਲ ਤਰੀਕੇ ਨਾਲ ਜਾ ਰਹੇ ਹੋ। ਤੇ ਅਮਰੀਕਾ ਦੇ ਵਿੱਚ ਜੇ ਤੁਸੀਂ ਹੁਣ ਗਲਤ ਤਰੀਕੇ ਨਾਲ ਜਾਂ ਡੌਂਕੀ ਲਾ ਕੇ ਜਾਂ ਕਿਵੇਂ ਵੀ ਜਾਓਗੇ, ਤਾਂ ਹੁਣ ਦੇਖੋ ਅਮਰੀਕਾ ਦੀ ਜਿਹੜੀ ਸਰਕਾਰ ਆ ਉਹ ਤਾਂ ਆਪਦੇ ਦੇਸ਼ ਵਾਸਤੇ ਕੁਝ ਸੋਚ ਰਹੀ ਆ, ਪਰ ਜਿਹੜੀ ਆਪਣੀਆਂ ਸਰਕਾਰਾਂ ਦੀ ਗੱਲ ਕਰ ਲਈਏ, ਜਿਹੜੇ ਬੱਚੇ ਆ ਉਹ ਮਜਬੂਰਨ ਡੌਂਕੀ ਲਾ ਕੇ, ਇੰਨੇ ਪੈਸੇ ਲਾ ਕੇ, ਵਿਆਜ ਤੇ ਪੈਸੇ ਚੱਕ ਕੇ ਵੀ ਉਹ ਬਾਹਰ ਜਾ ਰਹੇ ਆ, ਤਾਂ ਉਹਦਾ ਕੋਈ ਕਾਰਨ ਆ ਕਿ ਉਹਨਾਂ ਨੂੰ ਦਿਸ ਨਹੀਂ ਰਿਹਾ ਕਿ ਪਿੱਛੇ ਕੁਝ ਹੈਗਾ ਕਿ ਨਹੀਂ ਹੈਗਾ। ਪੰਜਾਬ ਦਾ ਲੁਟੇਰਿਆਂ ਨੇ ਇਹਨਾਂ ਨੇ ਬੇੜਾ ਗਰਕ ਕਰਤਾ। ਮੇਰੇ ਹਿਸਾਬ ਨਾਲ ਜੇ ਲੁਟੇਰੇ ਨਾ ਹੋਣ ਪੰਜਾਬ ਦੇ ਵਿੱਚ ਤੇ ਪੰਜਾਬ ਬਚ ਜੇ। ਪੰਜਾਬ ਸਿਰਫ ਤੇ ਸਿਰਫ ਇਹਨਾਂ ਰਾਜਨੀਤਿਕ ਲੁਟੇਰਿਆਂ ਤੋਂ ਹੀ ਦੁਖੀ ਆ। ਪੰਜਾਬ ਦੇ ਨੌਜਵਾਨ ਵੀ, ਜਿੰਨਾ ਨਸ਼ਾ ਆਇਆ ਉਹ ਵੀ ਇਹਨਾਂ ਦੇ ਕਰਕੇ ਆਇਆ। ਜੋ ਸਾਰਾ ਇਹ ਵਰਤਾਰਾ ਵਰਤ ਰਿਹਾ ਸਭ ਇਹਨਾਂ ਦੀ ਦੇਣ ਹੈ। ਭਾਵੇਂ ਉਹ ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਈਏ, ਭਾਵੇਂ ਉਹ ਹੁਣ ਵਾਲੀਆਂ ਸਰਕਾਰਾਂ ਦੀ ਗੱਲ ਕਰ ਲਈਏ। ਹੁਣ ਵਾਲੀਆਂ ਸਰਕਾਰਾਂ ਨੇ ਕੀ ਕੀਤਾ? ਉੱਥੇ ਗਏ, ਫੋਟੋ ਕਰਾਈ, ਫੋਟੋ ਕਰਾ ਕੇ ਉਹ ਘਰੋਂ ਘਰੀ ਭੇਜਤੇ। ਵੀ ਤੁਸੀਂ ਫੋਟੋ ਕਰਾਉਣ ਕਿਉਂ ਗਏ? ਕੀ ਕੀ ਕਾਰਨ ਸੀ ਤੁਹਾਡਾ ਫੋਟੋ ਕਰਾਉਣ ਦਾ? ਵੀ ਜੇ ਤੁਸੀਂ ਫੋਟੋ ਕਰਾਉਣ ਗਏ, ਤੁਸੀਂ ਸਰਕਾਰ ਤੌਰ ਤੇ ਅੱਜ ਸਰਕਾਰੀ ਲੈਵਲ ਤੇ ਤੁਸੀਂ ਫੋਟੋ ਕਰਾਉਣ ਗਏ ਹੋ, ਫਿਰ ਫੋਟੋ ਕਰਾਉਣ ਦਾ ਕੋਈ ਮੁੱਲ ਹੀ ਮੋੜ ਦਿਓ ਉਹਨਾਂ ਨੂੰ, ਕੋਈ ਨੌਕਰੀ ਦੇ ਦਿਓ, ਕੋਈ ਸਰਕਾਰੀ ਨੌਕਰੀ ਦੇ ਦਿਓ, ਕੋਈ ਪ੍ਰਾਈਵੇਟ ਨੌਕਰੀ ਦੇ ਦਿਓ, ਕੋਈ ਕੰਮਕਾਰ ਚਲਾਉਣ ਵਾਸਤੇ ਕੋਈ ਦੇ ਦਿਓ ਉਹਨਾਂ ਨੂੰ ਵੀ ਭਾਈ ਆਹ ਤੁਹਾਨੂੰ ਤੁਸੀਂ ਕੰਮ ਚਲਾ ਸਕਦੇ ਹੋ, ਆਹ ਤੁਹਾਨੂੰ ਅਸੀਂ ਸਹੂਲਤ ਦੇ ਰਹੇ ਹਾਂ। ਫੋਟੋਆਂ ਕਰਾਉਣ ਦਾ ਕੀ ਮਕਸਦ ਮੈਨੂੰ ਸਮਝ ਨਹੀਂ ਆਉਂਦੀ। ਉਹਨਾਂ ਦੀ ਲਾਭਾ ਕਰਨ ਗਏ ਸੀ ਕਿ ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣ ਗਏ ਸੀਗੇ? ਮਤਲਬ ਆਪਦੀ ਪਬਲਿਸਿਟੀ ਹਜੇ ਵੀ ਕਰਨੋਂ ਨਹੀਂ ਹਟਦੇ, ਇੰਨਾ ਉਹਨਾਂ ਦਾ ਨੁਕਸਾਨ ਹੋ ਗਿਆ ਨੌਜਵਾਨਾਂ ਦਾ। ਜਿਹੜੇ ਛਿੱਤਰ ਪਏ ਉਹ ਵੱਖਰੇ, ਜਿਹੜਾ ਇੰਨਾ ਉੱਥੇ ਜੇਲ੍ਹਾਂ ਦੇ ਵਿੱਚ ਰਹੇ ਉਹ ਵੱਖਰੇ, ਤੇ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੂੰ ਨੌਕਰੀ ਨਹੀਂ ਮਿਲੀ ਉਹਦੇ ਕਾਰਨ ਕਰਕੇ ਉੱਥੇ ਗਏ ਉਹ ਵੱਖਰੇ, ਖੱਜਲ ਹੋਏ ਉਹ ਵੱਖਰੇ।
ਯਾਨੀ ਕਿ ਹੁਣ ਕਿਤੇ ਨਾ ਕਿਤੇ ਜੋ ਹੁਣ ਬੋਰਡ ਫੜ ਕੇ ਮੌਜੂਦਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਉਹਨਾਂ ਦੇ ਹੱਥ ਕੜੀਆਂ ਲਾ ਕੇ ਲੈ ਕੇ ਆਇਆ ਗਿਆ, ਇਹ ਲੱਗਦਾ ਨਹੀਂ ਕਿ ਇਹੀ ਕੰਮ ਇਹ ਪਹਿਲਾਂ ਕਰਦੇ ਤਾਂ ਹੋ ਸਕਦਾ ਇਹਨਾਂ ਨੂੰ ਨੌਜਵਾਨ ਨੂੰ ਬਾਹਰ ਹੀ ਨਾ ਜਾਣਾ ਪੈਂਦਾ?
ਦੇਖੋ, ਨਾ ਇਹਨਾਂ ਨੇ ਪਹਿਲਾਂ ਕੀਤਾ, ਨਾ ਇਹਨਾਂ ਨੇ ਹੁਣ ਕਰਨਾ, ਨਾ ਇਹਨਾਂ ਨੇ ਗਾਂਹ ਕਰਨਾ। ਇਹਨਾਂ ਨੇ ਕਰਨਾ ਹੀ ਕੱਖ ਨਹੀਂ, ਕਿਉਂਕਿ ਇਹਨਾਂ ਦਾ ਮਕਸਦ ਹੀ ਇਹ ਆ ਵੀ ਕਿਉਂਕਿ ਤੁਸੀਂ ਵੇਖੋ ਵੀ ਪੰਜਾਬ ਦੇ ਵਿੱਚੋਂ ਨੌਜਵਾਨਾਂ ਤੋਂ ਬਗਾਵਤ ਕਿੰਨੀ ਉੱਠਦੀ ਆ ਸਰਕਾਰੀ ਨੀਤੀਆਂ ਦੇ ਖਿਲਾਫ, ਜਿਹੜੀਆਂ ਮਾੜੀਆਂ ਨੀਤੀਆਂ ਹੁੰਦੀਆਂ, ਜਿਹੜੀਆਂ ਪੰਜਾਬ ਦੀਆਂ ਨੀਤੀਆਂ ਉਹਨਾਂ ਦੇ ਖਿਲਾਫ। ਤੇ ਉਹ ਕਿਉਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦੇਣਗੇ? ਉਹ ਤਾਂ ਕਹਿਣਗੇ ਵੀ ਨਸ਼ਾ ਵੱਧ ਤੋਂ ਵੱਧ ਹੋਵੇ, ਇਹ ਤਾਂ ਨਸ਼ੇੜੀ ਬਣ ਜਾਣ, ਜਮਾਂ ਬੇਕਾਰ ਹੋ ਜਾਣ, ਇਹਨਾਂ ਦੇ ਪੱਲੇ ਕੱਖ ਨਾ ਰਵੇ। ਹੁਣ ਤੁਸੀਂ ਇਹ ਦੱਸੋ ਵੀ ਅਮਰੀਕਾ ਨੇ ਕੋਈ ਧੱਕੇ ਨਾਲ ਜਹਾਜ਼ ਇੱਥੇ ਲਿਆਂਦਾ? ਮਨਜ਼ੂਰੀ ਲਈ, ਮਨਜ਼ੂਰੀ ਤਹਿਤ ਜਹਾਜ਼ ਇੱਥੇ ਆਇਆ।
ਹੁਣ ਕੁਝ ਦੇਸ਼ ਤੁਸੀਂ ਵੇਖੋਗੇ, ਕੁਝ ਦੇਸ਼ ਆ ਜਿਹੜੇ ਉਹਨਾਂ ਨੇ ਜਵਾਬ ਹੀ ਦੇਤਾ, ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ ਵਾੜਦੇ। ਹਾਲਾਂਕਿ ਛੋਟੇ ਦੇਸ਼ ਆ, ਇੰਡੀਆ ਤੋਂ ਵੀ ਛੋਟੇ ਦੇਸ਼ ਆ, ਉਹਨਾਂ ਨੇ ਵੀ ਜਵਾਬ ਦੇਤਾ ਅਮਰੀਕਾ ਨੂੰ ਵੀ ਨਹੀਂ, ਅਸੀਂ ਨਹੀਂ ਵਾੜਦੇ, ਅਸੀਂ ਆਪ ਲੈ ਕੇ ਆਵਾਂਗੇ, ਪੋਣ ਛਾਣ ਕਰਕੇ ਪੂਰੀ ਵੀ ਕਿਹੜੇ ਲਿਆਉਣ ਵਾਲੇ ਆ ਤੇ ਕਿਹੜੇ ਨਹੀਂ ਲਿਆਉਣ ਵਾਲੇ। ਤੇ ਮਤਲਬ ਇਹ ਜਵਾਬ ਨਹੀਂ ਦੇ ਸਕਦੇ ਸੀਗੇ? ਇਹਨਾਂ ਨੇ ਕਿਉਂ ਨਹੀਂ ਜਵਾਬ ਦਿੱਤਾ ਬਈ? ਇਹਨਾਂ ਨੇ ਜਵਾਬ ਕਾਹਦੇ ਵਾਸਤੇ ਦੇਣਾ? ਇਹਨਾਂ ਨੂੰ ਤਾਂ ਐਂ ਆ ਵੀ ਬਸ ਵੱਧ ਤੋਂ ਵੱਧ। ਸਹੀ ਮਾਇਨੇ 'ਚ ਤਾਂ ਪੰਜਾਬ ਦੇ ਵਿੱਚ ਜੇ ਚਾਹਣ, ਪੰਜਾਬ ਦੇ ਵਿੱਚੋਂ ਇਹਨਾਂ ਨੂੰ ਜਿਹੜੇ ਪ੍ਰਵਾਸੀ ਪੰਜਾਬ ਦੇ ਵਿੱਚ ਰਹਿੰਦੇ ਉਹਨਾਂ ਨੂੰ ਡਿਪੋਰਟ ਕਰ ਦੇਣ, ਪੰਜਾਬ ਦੇ ਵਿੱਚ ਕੋਈ ਪੰਜਾਬ ਦਾ ਭਲਾ ਹੋ ਜੇ। ਨਾ ਇਹਨਾਂ ਨੇ ਉਹ ਕਰਨਾ ਹੈ। ਇਹਨਾਂ ਨੇ ਜਿਵੇਂ ਅਕਾਲੀ ਦਲ ਵਾਲਿਆਂ ਨੇ ਸਰਪੰਚ ਬਣਾਏ ਸੀਗੇ ਇਹ ਆਪਣਾ ਭਈਏ, ਉਵੇਂ ਹੀ ਪ੍ਰਵਾਸੀ ਇਹਨਾਂ ਨੇ ਸਰਪੰਚ ਬਣਾਉਣੇ ਆ ਹੌਲੀ ਹੌਲੀ, ਦੇਖ ਲਿਓ ਤੁਸੀਂ। ਇਹਨਾਂ ਨੇ ਵੀ ਵੋਟਾਂ ਹੀ ਬਣਾਉਣੀਆਂ, ਉਹਨਾਂ ਨੇ ਵੀ ਵੋਟਾਂ ਹੀ ਬਣਾਈਆਂ ਸੀਗੀਆਂ। ਸੋ ਹਾਲਾਤ ਪੰਜਾਬ ਦੇ ਜਿਹੜੇ ਹੈਗੇ ਆ ਉਹ ਮਾੜੇ ਆ। ਮਾੜੇ ਹਾਲਾਤਾਂ ਕਰਕੇ ਨੌਜਵਾਨ ਜਿਹੜੇ ਉਹ ਬਾਹਰ ਗਏ। ਹੁਣ ਉਹ ਨੌਜਵਾਨ ਜਿਹੜੀਆਂ ਹਕੀਕਤਾਂ ਦੱਸ ਰਹੇ ਆ ਕਿ ਯਾਰ ਦੇਖੋ ਧੀਆਂ ਭੈਣਾਂ ਦੇ ਨਾਲ ਉੱਥੇ ਕੀ ਕੁਛ ਹੁੰਦਾ, ਡੌਂਕੀਆਂ ਵੱਲੋਂ, ਡੌਂਕਰਾਂ ਵੱਲੋਂ ਕੀ ਕੁਛ ਕੀਤਾ ਜਾਂਦਾ। ਪਰ ਫੇਰ ਵੀ ਜੇ ਮਤਲਬ ਲੋਕ ਕਹਿੰਦੇ ਆ ਵੀ ਨਹੀਂ, ਅਸੀਂ ਤਾਂ ਬਾਹਰ ਹੀ ਜਾਣਾ, ਅਸੀਂ ਤਾਂ ਬਾਹਰ ਹੀ ਜਾਣਾ, ਮਤਲਬ ਯਾਰ ਕੁਛ ਸੋਚਣਾ ਪਊਗਾ। ਮਤਲਬ ਯਾਰ ਵੀ ਜ਼ਰੂਰੀ ਆ ਵੀ ਤੁਸੀਂ 50-50 ਲੱਖ ਰੁਪਈਆ ਲਾ ਕੇ ਤੁਸੀਂ ਡੌਂਕੀ ਲਾ ਕੇ ਅਮਰੀਕਾ ਹੀ ਜਾਣਾ, ਨਾਲੇ ਖਤਰੇ 'ਚ, ਨਾਲੇ ਜਿਹੜੀ ਆਪਦੀ ਜਲਾਲਤ ਝੱਲਣੀ, ਆਪਦਾ ਨੁਕਸਾਨ ਕਰਾਉਣਾ ਉਹ ਵੱਖਰਾ।
ਸਰ ਜੀ, ਇੱਕ ਗੱਲ ਆ ਵੀ ਹੁਣ ਚਲੋ ਵਾਪਸ ਆ ਗਏ, ਕਿਤੇ ਨਾ ਕਿਤੇ ਆਪਦੇ ਕਈਆਂ ਨੇ ਕਰਜ਼ਾ ਲੈ ਕੇ ਚੁੱਕਿਆ, ਪਰ ਇੱਕ ਨਾ ਆਮ ਵੇਖਿਆ ਜਾਂਦਾ ਕਿ ਸਾਡੇ ਲੋਕਾਂ ਨੂੰ ਹੁੰਦਾ ਟੌਂਚ ਮਾਰਨੀ, ਕਿ ਉਹ ਜਾ ਆਇਆ ਬਾਹਰ। ਇਹ ਸਮੱਸਿਆ ਕਿਤੇ ਨਾ ਕਿਤੇ ਇਹਨਾਂ ਲੋਕਾਂ ਤੇ ਆ ਸਕਦੀ ਹੈ, ਜੋ ਹੋਰ ਵੀ ਆਉਣੇ ਆ। ਉਹਨਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦਓਗੇ ਕਿ ਇਹਨਾਂ ਦੀ ਇੱਕ ਤਾਂ ਜ਼ਿੰਦਗੀ ਖਰਾਬ ਹੋ ਗਈ, ਵੀ ਕਹੋਗੇ 40-40 ਲੱਖ ਰੁਪਇਆ, 15 ਲੱਖ ਲਾ ਕੇ ਆਏ ਆ, ਹੁਣ ਦੁਬਾਰਾ ਬਾਹਰ ਨਹੀਂ ਜਾ ਸਕਦੇ ਗੇ?
ਦੇਖੋ, ਇਹ ਟੌਂਚ ਤਾਂ ਉਹ ਲੋਕ ਮਾਰਦੇ ਆ। ਸਹੀ ਮਾਇਨੇ 'ਚ ਤੁਸੀਂ ਸੱਚ ਜਾਣਿਓ ਵੀ ਕੋਈ ਬੰਦਾ ਮੇਰੇ ਹਿਸਾਬ ਨਾਲ, ਕੋਈ ਬੰਦਾ ਪੰਜਾਬ ਦੇ ਵਿੱਚ ਕੋਈ ਕੀ ਹੋਣਾ 10% ਹੋਣ, 90% ਨੂੰ ਪੁੱਛ ਕੇ ਵੇਖ ਲਓ ਕਿ ਯਾਰ ਵੀ ਪੈਸੇ ਤੇਰੇ ਮੈਂ ਲਾਉਣਾ, ਤੂੰ ਬਾਹਰ ਜਾਣਾ, ਵੀਜ਼ਾ ਵੀ ਮੈਂ ਲਵਾ ਕੇ ਦੇਊਂ, ਪੈਸੇ ਵੀ ਮੈਂ ਦੇਊਂ, ਤੇ ਜਮਾਂ ਨਾ ਨਹੀਂ ਕਰਦਾ ਬਾਈ। ਮੀਡੀਆ ਤੋਂ ਪਾਸੇ ਜਾ ਕੇ ਮੇਰੇ ਵਰਗਾ ਕਹਿ ਦੂਗਾ ਵੀ ਨਹੀਂ, ਕਰਾ ਦੇ ਬਾਈ ਯਾਰ। ਮਤਲਬ ਜੀ ਹਰੇਕ ਦਾ ਕਰਦਾ ਜਾਣ ਨੂੰ। ਜੇ ਹੁਣ ਉਹਨਾਂ ਨੂੰ ਟੋਚ ਮਾਰਨਗੇ, ਉਹ ਮਾਰਨਗੇ ਜਿਨ੍ਹਾਂ ਦੇ ਪੱਲੇ ਕੱਖ ਨਹੀਂ, ਜਿਹੜੇ ਜਾ ਨਹੀਂ ਸਕਦੇ ਜਾਂ ਲੀਗਲ ਤਰੀਕੇ ਨਾਲ ਨਹੀਂ ਜਾ ਸਕਦੇ, ਜਿਹੜੇ ਡੌਂਕੀ ਲਾ ਕੇ ਨਹੀਂ ਜਾ ਸਕਦੇ, ਉਹ ਟੌਂਚ ਮਾਰਨਗੇ। ਦੂਜਾ ਬੰਦਾ ਟੌਂਚ ਨਹੀਂ ਮਾਰਦਾ। ਜਿਨ੍ਹਾਂ ਨੂੰ ਪਤਾ ਹੈ ਵੀ ਅਸੀਂ ਜਾ ਸਕਦੇ ਹਾਂ ਜਾਂ ਅਸੀਂ ਬਾਹਰ ਗਏ ਹਾਂ ਜਾਂ ਬਾਹਰੋਂ ਆਏ ਹਾਂ, ਉਹ ਬੰਦੇ ਟੌਂਚ ਨਹੀਂ ਮਾਰਦੇ। ਜੇ ਫਿਰ ਵੀ ਟੌਂਚ ਮਾਰਦੇ ਆ ਤਾਂ ਉਹਨਾਂ ਨੂੰ ਇਹੀ ਬੇਨਤੀ ਆ ਕਿ ਇਹਨਾਂ ਦਾ ਸਾਥ ਦਿਓ, ਇਹਨਾਂ ਦਾ ਸਾਥ ਦਿਓ, ਇਹਨਾਂ ਨੂੰ ਦੱਸੋ ਕਿ ਭਾਈ ਤੁਸੀਂ ਆਹ ਕੰਮ ਚਲਾ ਸਕਦੇ ਹੋ। ਇੱਕ ਇੱਥੇ ਬਹੁਤ ਵੱਡੀ ਸਿਆਪੇ ਦੀ ਜੜ ਇਹ ਆ ਵੀ ਇੱਕ ਤੁਸੀਂ ਕੰਮ ਖੋਲ੍ਹ ਲਿਆ, ਮਤਲਬ ਇੱਕ ਦੁਕਾਨ ਖੋਲ੍ਹ ਲਈ, ਕਿਸੇ ਵੀ ਚੀਜ਼ ਦੀ ਲਾ ਲਓ, ਇੱਕ ਦੁਕਾਨ ਖੋਲ੍ਹ ਲਈ, ਉਹ ਤੁਹਾਡੀ ਦੁਕਾਨ ਚੱਲ ਪਈ ਤੇ ਘੱਟੋ ਘੱਟ ਮੇਰੇ ਹਿਸਾਬ ਨਾਲ 15 ਦਿਨ ਨਹੀਂ ਲੰਘਦੇ, ਉਹਦੇ ਨਾਲ ਇੱਕ ਹੋਰ ਦੁਕਾਨ ਉਸੇ ਕੰਮ ਦੀ ਖੁੱਲ੍ਹੀ ਹੁੰਦੀ ਆ। ਇਹ ਆਪਣੀ ਆਦਤ ਬੜੀ ਪੰਜਾਬੀਆਂ ਦੀ। ਫਿਰ ਉਦੋਂ ਬਾਅਦ ਅਗਲੇ 6 ਮਹੀਨਿਆਂ ਬਾਅਦ ਤੀਜੀ ਦੁਕਾਨ, ਫਿਰ ਚੌਥੀ ਦੁਕਾਨ।
ਇਹ ਪਤਾ ਨਹੀਂ ਮਤਲਬ ਕੀ ਆ ਯਾਰ, ਵੀ ਜੇ ਇਹੀ ਚੀਜ਼ ਵੰਡ ਲਈ ਜਾਵੇ ਵੀ ਆਹ ਬੰਦੇ ਨੇ ਆਹ ਕੰਮ ਖੋਲ੍ਹਿਆ, ਤੂੰ ਭਾਈ ਕੋਈ ਹੋਰ ਖੋਲ੍ਹ ਲਾ, ਤੇ ਆਪੇ ਚੱਲ ਜੇ ਕੰਮ। ਜਦੋਂ ਇੱਕੋ ਲੈਨ ਫੜ ਲੈਂਦੇ ਆ, ਉਹ ਨਾਲੇ ਤਾਂ ਜਿਹੜਾ ਉਹਦਾ ਕੰਮ ਚੱਲਦਾ ਹੁੰਦਾ, ਉਹਦਾ ਵੀ ਬੇੜਾ ਗਰਕ ਕਰ ਦਿੰਦੇ ਆ, ਨਾਲੇ ਆਪਦਾ ਕਰਾਉਂਦੇ ਆ ਨਾਲ। ਫਿਰ ਲੋਨ ਦਾ ਤਰੀਕਾ ਜੇ ਆਪਾਂ ਕਹਿੰਦੇ ਨਾ ਵੀ ਜੇ ਕੋਈ ਬਾਹਰ ਜਾਣਾ ਵੀ ਚਾਹੁੰਦਾ, ਤਾਂ ਮੇਰਾ ਮਕਸਦ ਉਹਨਾਂ ਨੂੰ ਇਹੀ ਬੇਨਤੀ ਆ ਵੀ ਜੇ ਤੁਹਾਡਾ 50 ਲੱਖ ਰੁਪਈਆ ਲੱਗਦਾ, 50 ਲੱਖ ਰੁਪਈਏ ਦੇ ਤੋਂ ਤੁਹਾਡਾ ਅਗਾਂਹ ਉੱਤੇ 50 ਲੱਖ ਰੁਪਈਆ ਤੁਹਾਡੇ ਕੋਲੇ ਹੋਵੇ, ਫੇਰ ਤੁਸੀਂ ਜਾਓ ਬਾਹਰ। ਇਹ ਨਾ ਸੋਚੋ ਵੀ ਜੇ ਤੁਸੀਂ ਮਤਲਬ ਘਰ ਆ, ਘਰ-ਬਾਰ ਆ, ਪਲਾਟ ਆ, ਕੋਈ ਤੁਹਾਡੇ ਕੋਲ ਜ਼ਮੀਨ ਆ, ਉਹ ਸਾਰਾ ਤੁਸੀਂ ਕਰਜ਼ਾ ਚੱਕ ਕੇ ਤੁਸੀਂ ਜਵਾਕ ਨੂੰ ਬਾਹਰ ਭੇਜ ਦਿਓ, ਜਵਾਕ ਦਾ ਬਾਹਰ ਕੰਮ ਨਾ ਮਿਲੇ ਕੋਈ, ਉਹਨੂੰ ਕੰਮ ਨਾ ਮਿਲੇ, ਉਹ ਫੇਰ ਇੱਧਰ ਤੁਹਾਡੇ ਤੇ ਆਸ ਰੱਖੂਗਾ, ਫੇਰ ਤੁਸੀਂ ਕੀ ਕਰੋਗੇ? ਫਿਰ ਤੁਸੀਂ ਰੋਵੋਗੇ, ਫਿਰ ਤੁਸੀਂ ਕਈ ਸਪਰੇਆਂ ਪੀ ਲੈਂਦੇ ਆ, ਫਿਰ ਕਈ ਆਪਦਾ ਨੁਕਸਾਨ ਕਰਦੇ ਆ। ਮਤਲਬ ਇਹ ਗੱਲਾਂ ਫਿਰ ਕਿਉਂ ਕਰਦੇ ਆ ਆਪਾਂ? ਜੇ ਆਪਾਂ ਆਪਦੀ ਖਾਤਰ ਕੁਛ ਕਰਨਾ ਤਾਂ ਉਹ ਇਹ ਸੋਚ ਕੇ ਕਰੋ ਵੀ ਮਤਲਬ ਜਿਹੜੀਆਂ ਕੁੜੀਆਂ ਆਈਲੈਟਸ ਕਰਕੇ ਜਾਂਦੀਆਂ ਜਾਂ ਸਾਰੇ ਜਾਂਦੇ ਆ, ਉਹਨਾਂ ਨੂੰ ਵੀ ਇਹੀ ਬੇਨਤੀ ਆ ਵੀ ਰੁਪਈਆ 25 ਲੱਖ ਲੱਗਦਾ, ਰੁਪਈਆ 20 ਲੱਖ ਲੱਗਦਾ, ਜੇ ਤੁਹਾਡੇ ਕੋਲੇ, ਜੇ ਮੁੰਡਿਆਂ ਕੋਲੇ ਵੀ ਗਾਂਹ ਜਿਹੜੇ ਮੁੰਡੇ ਵੀ ਲਾਉਂਦੇ ਆ ਪੈਸੇ ਕੁੜੀਆਂ ਤੇ, ਉਹਨਾਂ ਕੋਲੇ ਵੀ 25 ਲੱਖ ਦੀ ਜਗ੍ਹਾ 75 ਲੱਖ ਹੈਗਾ ਤਾਂ ਭੇਜੋ, ਨਹੀਂ ਨਾ ਭੇਜੋ। ਜੇ ਆਪਾਂ ਕਹੀਏ ਮੁੰਡੇ ਕੁੜੀਆਂ ਦੀ ਵਿਆਹ ਦੀ ਗੱਲ ਕਰੀਏ ਤੇ ਬਾਈ ਜੀ ਫਸਦੇ ਹੋ ਤੁਸੀਂ, ਪਹਿਲਾਂ ਤੁਸੀਂ ਐਗਰੀਮੈਂਟ ਕਰਦੇ ਹੋ। ਸਭ ਤੋਂ ਪਹਿਲਾਂ ਵੱਡੀ ਗੱਲ ਤਾਂ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਨੂੰ ਇਹਨਾਂ ਨੇ ਖਿਡੌਣਾ ਬਣਾ ਰੱਖਿਆ ਕਿ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਮਰਜ਼ੀ ਇਹ ਜੀ ਐਗਰੀਮੈਂਟ ਕਰ ਲੈਂਦੇ ਆ, ਨਕਲੀ ਐਗਰੀਮੈਂਟ ਕਰਕੇ ਨਕਲੀ ਵਿਆਹ ਕਰਦੇ ਆ, ਨਕਲੀ ਵਿਆਹ ਕਰਕੇ ਉੱਥੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਫਿਰ ਬਾਅਦ ਚ ਤੋੜ ਦਿੰਦੇ ਆ। ਇਹ ਕੋਈ ਗੱਲਾਂ ਨਹੀਂ ਹੁੰਦੀਆਂ। ਹਾਂ ਠੀਕ ਆ, ਜੇ ਤੁਸੀਂ ਜਾਣਾ ਬਾਹਰ ਤਾਂ ਮੁੰਡਿਆਂ ਨੂੰ ਇਹ ਬੇਨਤੀ ਆ ਵੀ ਜੇ ਮੁੰਡੇ ਕੁੜੀਆਂ ਆਪਸ ਵਿੱਚ ਐਗਰੀਮੈਂਟ ਕਰਦੇ ਆ, ਵਿਆਹ ਵੀ ਕਰਦੇ ਆ, ਤਾਂ ਕਮ ਸੇ ਕਮ ਵੀ ਅਗਲੇ ਦੇ ਪਾਸਪੋਰਟ ਤੇ, ਕੁੜੀ ਦੇ ਪਾਸਪੋਰਟ ਤੇ ਨਾਂ ਚੜ੍ਹਾ ਕੇ ਮੁੰਡੇ ਦਾ ਫੇਰ ਰਿਸਕ ਲਓ ਜੇ ਲੈਣਾ ਤਾਂ, ਅੱਵਲ ਤਾਂ ਨਾ ਲਓ। ਕਿਉਂਕਿ ਐਗਰੀਮੈਂਟ ਕਰ ਲੈਂਦੇ ਆ, ਕੁੜੀਆਂ ਬਾਹਰ ਚਲੀਆਂ ਜਾਂਦੀਆਂ, ਪੈਸੇ ਲਵਾ ਲੈਂਦੀਆਂ, ਫਿਰ ਤੁਹਾਨੂੰ ਸੱਦਦੀਆਂ ਨਹੀਂ, ਫਿਰ ਤੁਸੀਂ ਇੱਥੇ ਰੌਲਾ ਪਾਉਂਦੇ ਹੋ, ਸਾਡੇ ਨਾਲ ਗੱਲ ਨਹੀਂ ਕਰਦੀ, ਸਾਨੂੰ ਐਂ ਬੁਲਾਉਂਦੀ ਨਹੀਂ, ਸਾਨੂੰ ਛੱਡਤਾ, ਸਾਨੂੰ ਹੁਣ ਪੈਸੇ ਅੱਧੇ ਵਾਪਸ ਮਿਲ ਗਏ ਜਾਂ ਸਾਨੂੰ ਜਮਾਂ ਹੀ ਨਹੀਂ ਮਿਲ ਰਹੇ। ਫਿਰ ਕਦੇ ਲੱਖੇ ਸਿਧਾਣੇ ਕੋਲੇ ਜਾਂਦੇ ਆ, ਫਿਰ ਕਦੇ ਕਿਸਾਨ ਯੂਨੀਅਨ ਕੋਲੇ ਜਾਂਦੇ ਆ ਵੀ ਸਾਡੀ ਮਦਦ ਕਰੋ। ਫਿਰ ਮਦਦ ਕੌਣ ਕਰੇ, ਕਿਵੇਂ ਕਰੇ, ਕਿਸ ਹਿਸਾਬ ਨਾਲ ਕਰੀਏ? ਕੁੜੀ ਉੱਥੇ ਬੈਠੀ ਹੈ, ਮੁੰਡਾ ਇੱਥੇ ਬੈਠਾ, ਇੱਥੇ ਤੁਸੀਂ ਅਗਲੇ ਤੇ ਪਰਚਾ ਕਰਾ ਦਿਓਗੇ, ਘਰ ਦੇ ਕਹਿ ਦਿੰਦੇ ਆ ਸਾਡੇ ਵੱਲੋਂ ਕੁੜੀ ਬੇਦਖਲ ਆ। ਦੱਸੋ ਕੀ ਹੱਲ ਆ? ਕੋਈ ਹੱਲ ਹੀ ਹੈ ਨਹੀਂ ਇਸ ਤਰੀਕੇ ਦਾ। ਇਹੀ ਹੱਲ ਆ ਵੀ ਤੁਸੀਂ ਪਾਸਪੋਰਟ ਤੇ ਨਾਂ ਚੜ੍ਹਾ ਕੇ ਕੁੜੀ ਦੇ, ਮੈਰਿਜ ਕਰਾ ਕੇ, ਪਾਸਪੋਰਟ ਤੇ ਨਾਂ ਚੜ੍ਹਾ ਕੇ ਉਸ ਤੋਂ ਬਾਅਦ ਤੁਸੀਂ ਬਾਹਰ ਭੇਜੋ। ਫਿਰ ਉਸ ਤੋਂ ਬਾਅਦ ਤੁਸੀਂ ਜਿਹੜਾ ਤੁਸੀਂ ਕੁਛ ਸੋਚ ਸਕਦੇ ਹੋ ਵੀ ਤੁਹਾਡਾ ਕੁਛ ਹੱਲ ਹੋ ਜਾਊਗਾ। ਨਹੀਂ ਤਾਂ ਫਿਰ ਕੁੜੀਆਂ ਐਂ ਕਰਦੀਆਂ, ਜ਼ਿਆਦਾਤਰ ਕੁੜੀਆਂ ਐਂ ਕਰਦੀਆਂ ਵੀ ਬਾਹਰ ਜਾ ਵੜੀਆਂ, ਮੁੜ ਕੇ ਇੱਥੇ ਸੱਦਿਆ ਨਹੀਂ, ਜਾਂ ਕਿਤੇ ਮਜਬੂਰਨ ਤੌਰ ਤੇ ਕੁੜੀਆਂ ਨੂੰ ਉੱਧਰ ਕੰਮ ਹੀ ਨਹੀਂ ਮਿਲਿਆ। ਫਿਰ ਜਦੋਂ ਕੰਮ ਨਹੀਂ ਮਿਲਦਾ, ਫਿਰ ਉਹ ਮੁੰਡੇ ਨੂੰ ਫੋਨ ਕਰਦੀਆਂ ਵੀ 20 ਲੱਖ ਪਹਿਲਾਂ ਲੱਗਿਆ ਸੀ, ਹੁਣ ਅਗਲੇ ਸਾਲ ਦੀ ਸਮੈਸਟਰ ਦੀ ਫੀਸ ਵੀ ਤੁਸੀਂ ਭਰੋ। ਫਿਰ ਉਹ ਫਿਰ ਜਿਹੜਾ ਦੋ ਪਲਾਟ ਪਏ ਹੁੰਦੇ ਆ, ਫਿਰ ਉਹ ਤੇ ਲੋਨ ਚੱਕ ਕੇ ਫਿਰ ਉਹ ਅਗਾਂਹ ਬਾਹਰ ਭੇਜਦੇ ਆ। ਉਹ ਤੀਜੀ ਵਾਰੀ ਜੇ ਕੋਈ ਗੱਲ ਹੁੰਦੀ ਆ, ਇੱਧਰੋਂ ਪੈਸੇ ਨਹੀਂ ਬਣਦੇ, ਉੱਧਰੋਂ ਕੰਮ ਟੁੱਟ ਜਾਂਦਾ।
ਸੋ ਨਾਲ ਸਾਡੇ ਹੈਰੀ ਜੀ ਨੇ। ਹੈਰੀ ਜੀ, ਤੁਸੀਂ ਆਪਦਾ ਇੱਥੇ ਵਧੀਆ ਕੰਮ ਸੈੱਟ ਕੀਤਾ ਹੋਇਆ ਆਪਦਾ, ਹਨਾ? ਕੀ ਤੁਸੀਂ ਕਿਵੇਂ ਦੇਖਦੇ ਹੋ ਕਿ ਨੌਜਵਾਨਾਂ ਨੂੰ ਇਹ ਰਸਤਾ ਅਪਣਾਉਣਾ ਚਾਹੀਦਾ, ਕਿਉਂਕਿ ਬਹੁਤ ਖਤਰਨਾਕ ਹੈ, ਲਗਾਤਾਰ ਖਬਰਾਂ ਵੀ ਆਉਂਦੀਆਂ ਰਹਿੰਦੀਆਂ, ਫਿਰ ਵੀ ਲੋਕੀ ਜਿਹੜਾ ਡੌਂਕੀ ਲਾ ਕੇ ਉੱਥੇ ਜਾ ਰਹੇ ਨੇ?
ਵੇਖੋ ਜੀ, ਇਹ ਕੰਮ ਦੇ ਵਿੱਚ ਹੁਣ ਜਿਵੇਂ ਇੰਸਟੀਚਿਊਟ ਲਾਈਨ 'ਚ ਹੀ ਮੈਂ ਵੀ ਹੈਗਾ, ਚਲੋ ਇਮੀਗ੍ਰੇਸ਼ਨ ਤਾਂ ਅਸੀਂ ਨਹੀਂ ਕਰਦੇ, ਪਰ ਇਹਦੇ ਵਿੱਚ ਇਹ ਚੀਜ਼ ਆ ਵੀ ਜਿਹੜਾ ਲੀਗਲ ਤਰੀਕੇ ਨਾਲ ਜਾਣਾ ਤਾਂ ਬਿਲਕੁਲ ਸਹੀ ਆ। ਇਹਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਇਮੀਗ੍ਰੇਸ਼ਨ ਕਿਸੇ ਵੀ ਏਜੰਟ ਕੋਲੇ ਜਾਂਦੇ ਆ, ਉਦੋਂ ਆਪਾਂ ਨੂੰ ਕੁਝ ਗੱਲਾਂ ਹੋਰ ਦੱਸੀਆਂ ਜਾਂਦੀਆਂ, ਜਿਵੇਂ ਜਿਵੇਂ ਅੱਗੇ ਜਾਂਦੇ ਆ ਉੱਥੇ ਹੋਰ ਕੁਝ ਨਿਕਲਦਾ, ਫਿਰ ਬੰਦਾ ਮਜਬੂਰ ਹੋ ਜਾਂਦਾ ਵੀ ਉਹਨੂੰ ਗਾਂਹ ਨਾ ਪਿੱਛੇ ਮੁੜਨ ਜੋਗਾ ਨਾ ਅੱਗੇ ਤਾਂ ਜਾਣਾ ਹੀ ਪੈਂਦਾ। ਉਹਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ ਜੀ, ਜਿਵੇਂ ਹੁਣ ਆਪਾਂ ਨੂੰ ਇਹ ਸਾਰੇ ਦੱਸਦੇ ਪਏ ਆ ਜਿੰਨੇ ਵੀ ਵਾਪਸ ਆਏ ਆ। ਇਹਦੇ ਵਿੱਚ ਇਹੀ ਆ ਵੀ ਆਪਾਂ ਨੂੰ ਸਹੀ ਤਰੀਕੇ ਹੀ ਜਾਣਾ ਚਾਹੀਦਾ ਜੀ। ਚਾਹੇ ਸਟੱਡੀ ਵੀਜ਼ਾ ਬਹੁਤ ਵਧੀਆ ਹੈਗਾ, ਜੇ ਤੁਹਾਡਾ ਜੈਨੂਅਨ ਕੇਸ ਹੈਗਾ, ਤੁਸੀਂ ਸਟੱਡੀ ਵੀਜ਼ਾ ਲੈ ਕੇ, ਵਰਕ ਪਰਮਿਟ ਲੈ ਕੇ ਗਾਂਹ PR ਲਈ ਜਾਓ। ਇਸ ਤਰੀਕੇ ਜਿਵੇਂ ਦੇ ਹਾਲਾਤ ਹੁਣ ਹੈ, ਚਲੋ ਪਹਿਲਾਂ ਚੱਲ ਜਾਂਦਾ ਸੀ, ਪਰ ਹੁਣ ਦੇ ਹਾਲਾਤਾਂ ਦੇ ਹਿਸਾਬ ਨਾਲ ਅਸੀਂ ਵੀ ਅਪੀਲ ਕਰਦੇ ਹਾਂ ਵੀ ਕੋਈ ਹੁਣ ਇਹ ਚੱਕਰਾਂ 'ਚ ਨਾ ਪਵੇ ਤੇ ਚੰਗਾ। ਮਾਂ ਪਿਓ ਨੂੰ ਸੋਚਣਾ ਚਾਹੀਦਾ, ਚਲੋ ਬੱਚੇ ਕਹਿ ਦਿੰਦੇ ਆ, ਪਰ ਇਹ ਕਿਤੇ ਨਾ ਕਿਤੇ ਸਾਨੂੰ ਆਪ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਆਪਾਂ ਸਰਕਾਰਾਂ ਦੀਆਂ ਤਾਂ ਮਾੜੀਆਂ ਨੀਤੀਆਂ ਹੈਗੀਆਂ ਹੀ ਆ, ਪਰ ਉਹਦੇ ਨਾਲ ਆਪਾਂ ਘਰ ਤੋਂ ਜੇ ਬੱਚਿਆਂ ਨੂੰ ਥੋੜ੍ਹਾ ਜਿਹਾ ਗਾਈਡ ਸਹੀ ਕਰੀਏ ਤੇ ਆਪਾਂ ਬਚ ਸਕਦੇ ਹਾਂ।
ਹੁਣ ਚਾਹੀਦਾ ਨਹੀਂ ਸਰਕਾਰਾਂ ਨੂੰ ਕਿ ਕੋਈ ਨਾ ਕੋਈ ਨੌਕਰੀ ਇਹਨਾਂ ਵਾਸਤੇ ਬਹਾਲ ਕਰਨੀ ਚਾਹੀਦੀ ਹੈ ਵੀ ਤਾਂ ਜੋ ਇਹ ਆਪਣਾ ਰੁਜ਼ਗਾਰ ਕਰ ਸਕਣ ਕੋਈ, ਜਾਂ ਇਹਨਾਂ ਨੂੰ ਕੋਈ ਸਹੂਲਤ ਜੀ ਦੇਣੀ ਚਾਹੀਦੀ ਹੈ?
ਇਹਦੇ ਵਿੱਚ ਹਾਂਜੀ, ਵੈਸੇ ਤਾਂ ਚਲੋ ਸਰਕਾਰਾਂ ਚਾਹਣ ਸਾਰਾ ਕੁਝ ਹੋ ਸਕਦਾ ਜੀ ਕਿਵੇਂ ਨਾ ਕਿਵੇਂ, ਕਿਉਂਕਿ 50-50 ਲੱਖ ਜਾਂ ਕਰੋੜ ਦੇ ਨੇੜੇ ਤੇੜੇ ਕਈ ਦੱਸਦੇ ਆ ਵੀ 80-80 ਲੱਖ ਰੁਪਈਆ ਲਾ ਕੇ ਵੀ ਜਦੋਂ ਗਏ ਆ ਤੇ ਵਾਪਸ ਆਉਣਾ ਪੈ ਗਿਆ ਉਹਨਾਂ ਨੂੰ। ਇਸ ਲਈ ਇਹ ਸਰਕਾਰ ਨੂੰ ਚਲੋ ਕੁਛ ਨਾ ਕੁਛ ਤਾਂ ਇਹਨਾਂ ਬਾਰੇ ਸੋਚਣਾ ਚਾਹੀਦਾ। ਫਿਰ ਵੀ ਇਸੇ ਦੇਸ਼ ਦੇ ਉਹ ਨਾਗਰਿਕ ਜਿਹੜੇ ਹੈਗੇ ਆ, ਸਰਕਾਰਾਂ ਨੂੰ ਕੋਈ ਵੀ ਆ, ਇਹਨਾਂ ਨੂੰ ਕੋਈ ਕਿਸੇ ਪਾਸੇ ਇਹਨਾਂ ਨੂੰ ਸੈਟਿੰਗ ਉਹਨਾਂ ਦੀ ਹੋ ਜਾਏ, ਕਿਉਂਕਿ ਇਹ ਚੀਜ਼ ਨਾਲ ਬੜੇ ਬੱਚੇ ਹੁਣ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ। ਜਿਵੇਂ ਆਪਾਂ ਦੇਖਦੇ ਆ ਕੈਨੇਡਾ ਅਮਰੀਕਾ ਦੇ ਵਿੱਚ ਵੀ ਆ ਬੱਚਿਆਂ ਦੀਆਂ ਬਹੁਤ ਡੈਥ ਹੁੰਦੀਆਂ, ਕੋਈ 25 ਸਾਲ ਦਾ, ਕੋਈ 30 ਸਾਲ ਦਾ। ਉਹ ਕਾਰਨ ਇਹੀ ਆ, ਇਹ ਆਪਣੇ ਸਾਹਮਣੇ ਆ ਗਏ, ਉਹ ਚਲੋ ਆਪਾਂ ਨਹੀਂ ਦੇਖਦੇ ਜਾਂ ਉੱਥੋਂ ਵਾਲੇ ਲੋਕਾਂ ਨੂੰ ਪਤਾ। ਉਹ ਡਿਪਰੈਸ਼ਨ ਦਾ ਸ਼ਿਕਾਰ ਹੋਣ ਦਾ ਕਾਰਨ ਇਹੀ ਆ। ਹੁਣ ਵੀ ਜਿਹੜੇ ਵਾਪਸ ਆਏ ਆ, ਨਾਰਮਲੀ ਆ, ਛੇਤੀ ਡਿਪਰੈਸ਼ਨ ਚੋਂ ਬੱਚਾ ਬਾਹਰ ਹੀ ਨਹੀਂ ਨਿਕਲੂਗਾ। ਉਹ ਇਹੀ ਸੋਚੀ ਜਾਊ ਵੀ 50 ਲੱਖ ਲਾ ਕੇ ਗਿਆ ਸੀ, ਹੁਣ ਇੱਥੇ ਆ ਗਏ, ਉਹ ਲੋਕਾਂ ਨੇ ਵੀ ਤਾਨੇ ਮਿਹਣੇ ਮਾਰਨੇ ਆ ਸਾਰਾ। ਇਸ ਲਈ ਸਰਕਾਰਾਂ ਨੂੰ ਕੁਛ ਨਾ ਕੁਛ ਇਹਨਾਂ ਬਾਰੇ ਸੋਚਣਾ ਚਾਹੀਦਾ ਜੀ। ਧੰਨਵਾਦ।
ਸੋ ਪਿਛਲੇ ਸਮੇਂ ਜਿੱਥੇ ਡਿਪੋਰਟ ਕਰਨ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਵੀ ਸਵਾਲ ਖੜੇ ਹੋ ਰਹੇ ਸੀ ਕਿ ਇਹਨਾਂ ਬਾਰੇ ਕੋਈ ਨਾ ਕੋਈ ਸਰਕਾਰਾਂ ਸੋਚੇ। ਹਾਲਾਂਕਿ ਅੱਜ ਜੋ ਤਖਤੀਆਂ ਚੁੱਕ ਕੇ ਖੜੇ ਨੇ, ਇਹ ਉਹਨਾਂ ਦੇ ਸਮੇਂ ਦੇ ਵਿੱਚ ਹੀ ਇਹ ਸਥਿਤੀਆਂ ਜਿਹੀਆਂ ਬਣੀਆਂ ਨੇ, ਤਾਂ ਜੋ ਲੋਕ ਮਜਬੂਰਨ ਵਾਸਤੇ ਜਿਹੜਾ ਹੈਗਾ ਇੰਨੇ ਇੰਨੇ ਪੈਸੇ ਲਾ ਕੇ ਬਾਹਰ ਜਾ ਰਹੇ ਨੇ। ਪਰ ਲੋੜ ਹੈ ਕਿ ਡੋਂਕੀ ਦਾ ਇਸਤੇਮਾਲ ਨਾ ਕੀਤਾ ਜਾਵੇ, ਸਹੀ ਰਾਹ ਨੇ ਉਹਨਾਂ ਦਾ ਇਸਤੇਮਾਲ ਕੀਤਾ ਜਾਵੇ ਤੇ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ, ਨਹੀਂ ਤਾਂ ਤੁਸੀਂ ਪੰਜਾਬ ਦੇ ਵਿੱਚ ਹੀ ਰਹਿ ਕੇ, ਆਪਣੇ ਘਰ ਦੇ ਵਿੱਚ ਰਹਿ ਕੇ ਆਪਣਾ ਕੋਈ ਨਾ ਕੋਈ ਰੁਜ਼ਗਾਰ ਸ਼ੁਰੂ। ਤੇ ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿੱਥੇ ਪਿਛਲੇ ਸਮੇਂ ਦੇ ਵਿੱਚ ਕਈ ਏਜੰਟਾਂ ਦੇ ਖਿਲਾਫ ਕਾਰਵਾਈ ਦਾ ਖਬਰਾਂ ਸਾਹਮਣੇ ਆਈਆਂ ਸੀ, ਹੁਣ ਸਰਕਾਰ ਅਗਲਾ ਕੀ ਸਟੈਪ ਲੈਂਦੀ ਹੈ। ਕੈਮਰਾਮੈਨ ਧਰਮਿੰਦਰ ਦੇ ਨਾਲ ਖਬਰਨਾਮਾ ਲਈ ਜਗਤਾਰ ਸਾਂਝ।